98 ਮਾਡਲ। ਓਨੇ ਦਾ tractor ਨਹੀਂ ਦੋਸਤੋ ਜਿੰਨੇ ਰੁਪਈਏ ਬਈ ਉੱਤੇ ਲਾਈ ਖੜੇ ਆ।
ਆ ਜਦੋਂ turbo ਲਵਾਈ ਨਾ ਵੀ turbo ਲੱਗੀ ਤੇ ਇਹਨੇ ਗਰਾਰੀਆਂ ਜਿਹੜੀਆਂ ਹੁੰਦੀਆਂ ਨੇ ਲਿਫਟ ਵਾਲੀਆਂ, ਲਿਫਟ ਵਾਲੀਆਂ ਗਰਾਰੀਆਂ ਬਣਤੀਆਂ ਇਹਨੇ।
ਹੂੰ ਹੂੰ ਹੂੰ
ਆ ਫੁੱਲ ਭਜਾਇਆ, ਇਹ 100 ਪਲੱਸ ਹੋਣਾ।
ਇਹ 100 ਪਲੱਸ ਆ।
ਹਾਂਜੀ
ਆਹ ਤਾਂ ਟਰੱਕ ਨੂੰ ਕੱਟੀ ਆਉਂਦਾ।
ਹਾਂਜੀ।
ਲਓ ਮਿੱਤਰੋ, ਬੱਲੇ ਹੀ ਬੱਲੇ ਬੱਲੇ। ਹਾਂ, ਕਰ ਗਿਆ ਕਰੋ ਤਾਂ। ਸੱਚੀ 100 ਦੀ ਸਪੀਡ ਤੇ ਜਾਂਦਾ ਇਹ,
ਤੇ ਭਜਾਉਨੇ ਅਸੀਂ, ਚਲਾਉਨੇ, ਸਾਨੂੰ ਪਤਾ ਇੰਨੇ ਤੇ ਜਾਂਦਾ 100 ਦੀ ਸਪੀਡ ਤੇ।
100 ਦੀ ਸਪੀਡ ਤੇ। ਲਓ ਵੀ ਮਿੱਤਰੋ, mahindra 575 ਲੈ ਕੇ ਪਹੁੰਚੇ ਆ, 1998 ਮਾਡਲ ਆ, 110 ਦੀ ਸਪੀਡ ਤੇ ਆ। ਕੀ ਹਾਲ ਆ ਵੀਰ?
ਵਧੀਆ ਜੀ ਵਧੀਆ ਵੀਰ, ਤੁਸੀਂ ਸੁਣਾਓ?
ਕਿਹੜਾ ਪਿੰਡ ਹੈ ਵੀਰੇ?
ਵੀਰ ਜੀ ਆਪਣਾ ਪਿੰਡ ਆ ਤਲਾਵਾਂ ਤੇ ਲਾਗੇ ਆਪਣੇ ਸ਼ਹਿਰ ਪੈਂਦਾ ਜੰਡਿਆਲਾ ਗੁਰੂ ਤੇ ਆਪਣਾ ਏਰੀਆ ਹੈਗਾ ਅੰਮ੍ਰਿਤਸਰ ਮੇਨ ਆਪਾਂ ਨੂੰ।
ਹੂੰ ਇਹ ਟਰਾਏ ਦਾ 575 ਮਹਿੰਦਰਾ।
ਹਾਂਜੀ ਹਾਂਜੀ
ਹੂੰ ਹੂੰ 98 ਮਾਡਲ ਆ।
ਹਾਂਜੀ 98 ਕਿਉਂਕਿ
ਪਹਿਲਾਂ ਗੱਲ ਇੱਥੋਂ ਸਟਾਰਟ ਕਰਦੇ ਆ ਬਈ ਵੀ ਹਨਾ, ਇਹਦੇ ਨਾਲ ਬਾਹੀ ਵੀ ਕਰਦੇ ਹੋ ਤੁਸੀਂ ਕਿਹਾ ਹੈ?
ਹਾਂਜੀ ਹਾਂਜੀ ਬਾਈ ਵੀ ਕਰਦੇ ਆ।
ਬਾਹੀ ਕਰਦੇ ਹੋ, ਪਿੱਛੇ ਪੇਟੀ ਰੱਖੀ ਹੋਈ ਆ, ਫਿਰ ਪਿੱਛੇ ਦਾ ਤੁਹਾਨੂੰ ਕੁਝ ਦਿਸਦਾ ਨਹੀਂ ਬਈ ਫੇਰ?
ਇਹ ਵੀਰ ਜੀ ਪਤਾ ਕੀ ਕੰਮ ਹੈ ਆਪਣਾ, ਜਦੋਂ ਆਪਾਂ ਮੇਲੇ ਮੂਲੇ ਲਿਆਉਣਾ ਹੁੰਦਾ ਉਦੋਂ ਪੇਟੀ ਕਰ ਦਈਦੀ ਫਿੱਟ, ਤੇ ਜਦੋਂ ਕੰਮ ਕਰੀਦਾ ਹੁਣ ਜਿੱਦਾਂ ਮਤਲਬ ਵੀ ਕੋਈ ਵੀ ਆਪਾਂ ਮਸ਼ੀਨ ਪਾਉਣੀ ਮਟਰਾਂ ਵਾਲੀ ਜਾਂ ਦੂਜਾ ਕੋਈ ਪਲੈਂਡਰ ਪਲੂੰਡਰ ਪਾਈਦਾ ਜਿੱਦਾਂ ਹੱਲਾਂ ਤਵੀਆਂ, ਉਦੋਂ ਇਹ ਪੇਟੀ ਲਾਹ ਦਈਦੀ ਆ, ਕਿਉਂਕਿ ਉਹ ਪੀਟੀਓ ਸ਼ਾਫਟ ਹੈ ਜਿਹੜੀ ਉਹ ਤੇ ਇਹਦੀ ਬੰਦ ਆ, ਕਿਉਂਕਿ ਜਿਹੜਾ ਭੱਜਣ ਵਾਲਾ ਆਪਾਂ ਕਰਾਇਆ ਨਾ ਉਹਦੇ ਕਰਕੇ ਪੀਟੀਓ ਸ਼ਾਫਟ ਲੋ 'ਚ ਨਹੀਂ ਚੱਲਦੀ, ਹਾਈ 'ਚ ਚੱਲਦੀ ਆ, ਮਤਲਬ ਵੀ ਬੂਥਿਆਂ ਵਾਲਾ ਚੱਲੂਗਾ ਇਹਦੇ ਤੇ, ਬਾਕੀ ਰੂਟਾਵੇਟਰ ਨਹੀਂ ਚੱਲਦਾ ਇਹਦੇ ਤੇ।
ਹੂੰ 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 ਹਾਂ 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 ਠੀਕ ਆ। ਅੱਛਾ, ਰੂਟਾਵੇਟਰ ਨਹੀਂ ਚੱਲਦਾ, ਉਹ ਕੰਮ ਗਿਆ ਆ, ਪੀਟੀਓ ਦਾ ਕੰਮ ਸਾਰਾ ਖਤਮ ਆ, ਤੇ ਬਸ ਇੱਕ ਭਾਜ ਆ, ਉਹ ਵੀ ਸ਼ੌਂਕ ਤੇ ਬਾਹੀ ਬੂਹੀ ਹੈ ਨਾ, ਲਿਫਟ ਲੁਫਟ ਸਹੀ ਕੰਮ ਕਰਦੀ ਹੈ।
ਹਾਂਜੀ ਖਤਮ ਆ। ਆਹੋ ਭਾਜੀ ਸ਼ੌਂਕ ਦੇ ਕਰਕੇ, ਕਿਉਂਕਿ ਹੁਣ ਇੱਕ tractor ਵੱਡਾ ਵਾ ਨਾ ਹੁਣ ਕੋਲ, ਉਹਦੇ ਕਰਕੇ ਫਿਰ ਵਾਹੀ ਦਾ ਕੰਮ ਉਹਦੇ ਨਾਲ ਕਰ ਲਈਦਾ ਵਾ, ਤੇ ਇਹ ਬਸ ਰੱਖਿਆ ਸ਼ੌਂਕ ਨੂੰ।
ਹਾਂ ਹਾਂ, ਇਹ ਸ਼ੌਂਕ ਨੂੰ ਬਸ ਰੱਖਿਆ। ਫਿਰ ਹੁਣ tractor ਬਾਰੇ ਦੇ ਜਾਣਕਾਰੀ ਵੀ ਇਹ 100 ਬਸ ਸੱਚੀ 100 ਦੀ ਸਪੀਡ ਤੇ ਜਾਂਦਾ ਇਹ?
ਉਹ ਵੀਰ ਗੱਲ ਪਤਾ ਕੀ ਆ, ਜਿਨ੍ਹਾਂ ਨੇ ਮੰਨਣਾ ਉਹਨਾਂ ਨੇ ਮੰਨ ਲੈਣਾ ਵਾ, ਕਿਉਂਕਿ ਅਸੀਂ ਤੇ ਭਜਾਉਂਦੇ, ਅਸੀਂ ਚਲਾਉਂਦੇ, ਸਾਨੂੰ ਪਤਾ ਇੰਨੇ ਤੇ ਜਾਂਦਾ 100 ਦੀ ਸਪੀਡ ਤੇ, 100 ਤੋਂ ਪਲੱਸ ਚੱਲ ਜਾਂਦਾ ਆਰਾਮ ਨਾਲ।
ਹਾਂ ਹਾਂ, 100 ਦੀ ਸਪੀਡ ਤੇ। ਫਿਰ ਤਾਂ ਕਰਦਾ ਟਰੱਕ ਦੇ ਕ੍ਰਾਸ ਹੈ।
ਟਰੱਕ ਕ੍ਰੋਸ, ਬੱਸਾਂ, ਗੱਡੀਆਂ ਜਦੋਂ ਭਜਾਈ, ਕਿਉਂਕਿ ਕੱਲਾ tractor ਭਜਾਈਏ ਨਾ, ਕੱਲਾ tractor ਚੱਲ ਜਾਂਦਾ 100 ਤੋਂ ਪਲੱਸ।
ਹਾਂ ਹਾਂ ਹਾਂ, ਟਰਾਲੀ ਦਾ।
ਜਦੋਂ ਆਪਾਂ ਟਰਾਲੀ ਨਾਲ ਚਲਾਈਦਾ ਨਾ ਫਿਰ ਨਹੀਂ, ਫਿਰ ਕਿਉਂਕਿ ਧੱਕ ਮਾਰਦੀ ਆ ਟਰਾਲੀ, ਕਿਉਂਕਿ ਪੁਰਾਣਾ tractor ਆ।
ਹਾਂ ਹੂੰ
ਤੇ ਇੱਕ ਤਾਂ ਹੁੰਦੀਆਂ ਜਿਹੜਾ ਕੰਪਨੀ ਵੱਲੋਂ ਫਿੱਟ ਆਉਣੀਆਂ ਬ੍ਰੇਕਾਂ, ਵੀ ਤੇਲ 'ਚ ਹੁਣ ਆਪ ਕਰਵਾਈਆਂ ਵਾ, ਉਹਦੇ ਕਰਕੇ ਫਿਰ ਜਦੋਂ ਲਾਈ ਦੀ ਕਈ ਵਾਰ ਇੱਕ ਘੱਟ ਲੱਗ ਜਾਂਦੀ, ਇੱਕ ਵੱਧ ਲੱਗ ਜਾਂਦੀ, ਫਿਰ ਔਖਾ ਹੋ ਜਾਂਦਾ।
ਹੂੰ ਹੂੰ ਉਹ ਚੱਕਰ ਹੈ।
ਫਿਰ ਉਹਦੇ ਕਰਕੇ ਇਹਨੂੰ ਮੱਠੀ ਮੱਠੀ ਚਾਲ ਤੇ ਲਿਆਈਦਾ, ਜ਼ਿਆਦਾ ਭਜਾਈਦਾ ਨਹੀਂ।
ਅੱਜ ਤੁਸੀਂ ਕਿੰਨਾ ਰਸਤਾ ਤੈਅ ਕਰਕੇ ਪਹੁੰਚਦੇ ਹੋ, ਕਿੰਨੇ ਕਿਲੋਮੀਟਰ?
ਟਾਇਰ ਮੰਨ ਕੇ ਚਲੋ ਵੀ ਤੁਸੀਂ ਜੰਡਿਆਲੇ ਗੁਰੂ ਤੋਂ ਲਾ ਲਓ ਤੇ 120-25 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ।
ਹੂੰ ਹੂੰ ਕਿੰਨੇ ਸਮੇਂ ਚ ਆ ਗਏ?
ਤੇ ਆਪਾਂ ਜੇ ਹਿਸਾਬ ਲਈਏ ਵੀ ਰੁਕ ਰੁਕ ਕੇ ਆਏ ਆ, ਜਿੱਦਾਂ ਮਤਲਬ ਵੀ ਰਾਹ ਦੇ ਵਿੱਚ ਕਦੀ ਕਿਤੇ ਖਲੋਗੇ, ਕਦੀ ਕਿਤੇ ਖਲੋਗੇ, ਤੇ ਸਾਨੂੰ 4.5 5 ਘੰਟੇ ਲੱਗ ਗਏ ਆ ਘੰਟੇ।
ਹੂੰ 4.5 5 ਘੰਟੇ।
ਤੇ ਉੱਦਾਂ ਜੇ ਆਪਾਂ ਕੱਲਾ tractor ਲਿਆਈਏ ਨਾ, ਅਸੀਂ ਇੱਕ ਵਾਰੀ ਆਏ ਆ ਆਪਣੇ ਇੱਥੇ ਲੁਧਿਆਣੇ ਆਏ ਆ ਅਸੀਂ, ਤੇ ਅਸੀਂ ਆਪਣਾ ਤੁਸੀਂ ਹਿਸਾਬ ਲਾ ਲਓ ਵੀ 1.5 ਘੰਟੇ 'ਚ ਅਸੀਂ tractor ਲਾਤਾ ਸੀ ਲੁਧਿਆਣੇ, ਉਦੋਂ ਅਸੀਂ ਗਰਾਰੀ ਪਵਾ ਕੇ ਲਿਆਏ ਆ ਬਰਨਾਲਿਓਂ।
ਹੂੰ ਹੂੰ ਲੁਧਿਆਣਾ ਕਿੰਨਾ ਤੁਹਾਨੂੰ?
ਸਾਨੂੰ ਲੁਧਿਆਣਾ ਪੈਂਦਾ ਹੋਣਾ ਘੱਟੋ ਘੱਟ 80-85 ਕਿਲੋਮੀਟਰ।
80-85 ਕਿਲੋਮੀਟਰ।
ਆਹੋ, ਤੇ ਅਜੇ ਰਾਹ 'ਚ ਢਾਬੇ 'ਚ ਵੀ ਰੁਕੇ ਆ ਉਹਦੇ ਕਰਕੇ।
ਅੱਛਾ, ਠੀਕ ਹੈ ਵੀਰੇ, ਠੀਕ ਆ। ਤੇ ਟਾਇਰਾਂ ਦੀ ਬਈ ਕਿੰਨਵੀਂ ਜੋੜੀ ਚੱਲੀ ਜਾਂਦੀ ਇਹਦੇ?
ਉਹ ਇਹਦੀ ਆ ਦੂਜੀ ਜੋੜੀ ਆ।
ਦੂਜੀ ਆ।
ਹਾਂਜੀ, ਪਹਿਲਾਂ ਨੇ ਇਹਨੂੰ ਦੂਜੇ ਹੀ ਜਿਹੜੇ ਆਏ ਕੰਪਨੀ ਵੱਲੋਂ, ਕਿਉਂਕਿ ਉਦੋਂ ਆਪਾਂ ਵਾਹੀ ਵੂਹੀ ਨਹੀਂ ਇੰਨੀ ਕਰੀਦੀ, ਉਹ ਚਲੋ ਆਪਣੇ ਕੱਢ ਕੇ ਜਿੰਨਾ ਚਿਰ ਕੱਢਣਾ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਆ ਇਹਨਾਂ ਨੂੰ ਪਾਏ ਨੂੰ ਹੁਣ ਚੌਥਾ ਕਿ ਪਤਾ ਪੰਜਵਾਂ ਸਾਲ ਚੱਲਣ ਡਿਆ ਇਹਨਾਂ ਨੂੰ।
ਚੌਥਾ ਪੰਜਵਾਂ ਸਾਲ ਹੋ ਗਿਆ।
ਹਾਂਜੀ, ਤੇ ਆ ਜਿਹੜਾ ਬਾਕੀ ਭਜਾਉਣ ਭਜਾਉਣ ਵਾਲਾ ਕੰਮ ਆ, ਤੇ ਇਹ ਆਪਾਂ ਨੂੰ ਅਜੇ ਬਸ ਸਾਲ ਸਾਲ ਡੇਢ ਸਾਲ ਹੀ ਹੋਇਆ ਕਰਾਏ ਨੂੰ, ਪਹਿਲਾਂ ਨਹੀਂ ਕਰਾਇਆ।
ਹੂੰ ਹਾਂ, ਪਹਿਲਾਂ ਸ਼ੌਂਕ ਘੱਟ ਸੀ।
ਹਾਂ, ਨਹੀਂ ਸ਼ੌਂਕ ਪਹਿਲਾਂ ਹੈਗਾ ਸੀ, ਪਹਿਲਾਂ ਗੱਲ ਪੈਸੇ ਧੇਲਾ ਨਹੀਂ ਹੈਗਾ ਸੀ।
ਹਾਂ,
ਹੁਣ ਚਲੋ ਵਾਹੀ ਵੂਹੀ ਕਰਨ ਡੈ ਪਏ ਆ, ਚਾਰ ਪੈਸੇ ਆ ਗਏ ਆ ਕੋਲ, ਤੇ ਫਿਰ ਹੁਣ ਆਖਿਆ ਸ਼ੌਂਕ ਪੂਰੇ ਕਰ ਲਈਏ, ਹੋਰ ਕੀ ਆ।
ਤੇ ਬਾਹੀ ਚ ਕਈ ਤਾਂ ਕਹਿੰਦੇ ਪੈਸੇ ਹੈ ਨਹੀਂ ਹੈ, ਆਪਣੇ ਪੈਸੇ ਆ ਗਏ।
ਉਹ ਗੱਲ ਪਤਾ ਕੀ ਆ, ਗੱਲ ਜਿੰਨੇ ਚਿਰ ਆ ਬਾਪੂ ਸਿਰ ਤੇ ਓਨਾ ਚਿਰ ਤੇ ਹੈਗੇ ਆ ਪੈਸੇ।
ਹਾਂ ਹਾਂ,
ਜਦੋਂ ਬਾਪੂ ਹੁਣਾਂ ਨੇ ਆਖਿਆ ਵੀ ਹੁਣ ਤੁਹਾਡੇ ਤੇ ਜ਼ਿੰਮੇਵਾਰੀ, ਉਦੋਂ ਫਿਰ ਤੁਹਾਨੂੰ ਵੀ ਪਤਾ ਘਾਟੇ ਪੈਣ ਡੈ ਪੈਂਦੇ ਹੁੰਦੇ ਆ।
ਹਾਂ, ਆਏ ਆ ਗੱਲ ਹਨਾ।
ਹਾਂ, ਗੱਲ ਉਹੀ ਹੈ, ਗੱਲ ਹੋਰ ਨਹੀਂ ਕੋਈ।
ਲਓ
ਹੁਣ ਬਾਕੀ ਭਰਾ ਬਾਹਰ ਗਿਆ, ਭੈਣਾਂ ਬਾਹਰ ਆ, ਉਹ ਵੀ ਚਲੋ ਮਦਦ ਕਰ ਦਿੰਦੇ ਮਾੜੇ ਮੋਟੀ, ਹੋਰ ਨਹੀਂ ਚੱਕਰ ਕੋਈ, ਉਹ ਪੈਸੇ ਚਾਰ ਪਾ ਦਿੰਦੇ।
ਹੈ ਡਾਲਰ ਬੋਲਦੇ ਆ ਹਨਾ।
ਹਾਂਜੀ
ਤੇ ਫਿਰ ਬਈ ਇਹ ਤੇ turbo ਕਰਾਇਆ ਹੋਇਆ?
ਹਾਂਜੀ ਹਾਂਜੀ, ਇਹ GS ਵਾਲਿਆਂ ਕੋਲ ਕਰਾਇਆ ਇਹ turbo.
ਅੱਛਾ, ਇਹ ਕਦੋਂ ਕਰਾਇਆ?
ਇਹਨੂੰ ਕਰਾਏ ਨੂੰ ਹੋ ਗਿਆ ਆਪਣਾ, ਇਹਨੂੰ ਸਾਲ ਡੇਢ ਸਾਲ ਉਦੋਂ ਹੀ ਕਰਾਇਆ ਜਦੋਂ ਆਪਾਂ ਭਜਾਉਣ ਵਾਲਾ ਕਰਾਇਆ ਸੀ ਨਾ। ਇਹ ਆਪਣੇ ਵੀਰ ਹੋਣੀ ਆ, ਜੱਸੇ ਹੋਣੀ, ਜਿੰਨਾ ਕੋਈ ਟਰੈਕਟਰ ਕਰਾਇਆ ਵਾ, ਉਹਨਾਂ ਨੇ ਸਾਨੂੰ ਪਹਿਲਾਂ ਹੀ ਕਿਹਾ ਸੀ ਵੀ ਜੇ ਤੁਸੀਂ ਭਜਾਉਣ ਵਾਲਾ ਕਰਨਾ ਨਾ ਇਹਨੂੰ turbo ਪਹਿਲਾਂ ਲਵਾਇਓ।
ਹੂੰ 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 turbo ਪਹਿਲਾਂ ਲਵਾਇਓ।
ਆਹੋ, ਤੇ ਪਹਿਲਾਂ ਹੀ ਮੋਗੇ ਜੱਸੇ ਉਹ GS ਵਾਲਿਆਂ ਕੋਲ turbo ਲਵਾਈ, ਉਹ ਤੋਂ ਬੜੀ ਗਾੜੀਆਂ ਆਪਣੇ ਵੀਰ ਜੱਸੇ ਉਹਨਾਂ ਕੋਲ ਚਲ ਗਏ ਬਰਨਾਲੇ, ਉਹਨਾਂ ਕੋਲ ਗਰਾਰੀ ਪਾਉਣ।
ਅੱਛਾ। ਹੂੰ ਇਹ ਫਿਰ ਬਈ 98 ਮਾਡਲ ਆ, 98 ਮਾਡਲ ਆ, ਮਾਇਆ ਕਮਾਲ, ਉਨੇ ਦਾ tractor ਨਹੀਂ ਤੇ ਤੁਸੀਂ ਕਹਿੰਦੇ ਹੋ ਉਦੋਂ ਜ਼ਿਆਦਾ ਉੱਤੇ ਲਾਈ ਬੈਠੇ ਹੋਏ ਤੇ ਹਨਾ, ਆਹੀ ਗੱਲ ਹੈ ਨਾ?
ਹਾਂਜੀ, ਇਹ ਤੇ ਗੱਲ ਪਤਾ ਕੀ ਵੀਰ, ਗੱਲ ਹੁੰਦੀ ਸ਼ੌਂਕ ਦੀ। ਹੁਣ ਮੇਰੇ ਫੋਨ 'ਚ ਵੀਡੀਓ ਆ ਇਹ ਨਾ, ਜੇ ਆਪਾਂ ਕੰਮ ਕਰਨਾ ਵਾ, ਮੇਰੇ ਕੋਲ ਹਰ ਸਾਲ ਦੀ ਪਈ ਆ, ਹਰ ਸਾਲ tractor ਖੋਲਦਾ।
ਹਾਂ। ਹੂੰ
ਹੁਣ ਇਹ ਵੀ ਆਏ ਨਾ, ਹੁਣੇ ਮੈਂ ਤੁਹਾਨੂੰ ਆਹ ਦਿਖਾ ਦਿੰਦਾ, ਅਜੇ ਕੱਲ੍ਹ ਪਰਸੋਂ ਹੀ tractor ਖੋਲਿਆ ਸੀ, ਅਜੇ ਕੱਲ੍ਹ ਪਰਸੋਂ ਖੋਲ ਕੇ ਇਹਦੀ ਕਲੱਚ ਪਲੇਟ ਪਾ ਕੇ ਫੇਰ ਹੀ ਆਏ ਆਂ ਆਵੇ ਆਨੰਦਪੁਰ।
ਹੂੰ ਅੱਛਾ,
ਹੁਣ
ਵੀ ਕੋਈ ਪ੍ਰੋਬਲਮ ਹੋਣਾ ਹੋਵੇ ਰਾਹ ਰੂਹ ਚ ਹਨਾ, ਵੀ ਓਕੇ ਕੰਮ ਕਰਕੇ ਰੱਖੀਦਾ ਸਾਰਾ।
ਆਹ ਵੇਖੋ, ਆਹ ਦੋਵੇਂ ਹਿੱਸੇ ਨੇ ਕੀਤਾ ਇਹਨੂੰ
ਠੀਕ ਆ, ਸਾਰਾ ਕੰਮ ਕਲੀਅਰ ਕਰਕੇ ਫੇਰ ਲਿਆਂਦਾ।
ਕਲਾ ਕੇ ਫੇਰ ਲਿਆਂਦਾ ਉਹੀ, ਕਿਉਂਕਿ ਇਹ ਚੀਜ਼ ਹੈ ਨਾ, ਕੋ ਨਾ ਕੋ ਆਵੇ ਇਹਨੂੰ ਕਰਾਉਣਾ ਪੈਂਦਾ ਹੋਵੇ।
ਹਾਂ, ਐ ਨਹੀਂ।
ਹੁਣ ਸਮਾਨ ਸਮੂਨ ਸਾਰਾ ਪਾ ਕੇ ਫੇਰ ਹੀ ਇਹਨੂੰ ਲਿਆਏ ਆ ਇੱਥੇ।
ਹੂੰ ਇਹ ਆਪ ਆਪ ਪਾਈ ਜਾਂਦੇ ਹੋ ਆਪ ਆ ਕੇ ਕਬਾੜ ਕੇ ਕੰਮ ਹੀ ਜਾਂਦੇ ਹੋ
ਹਾਂਜੀ ਹਾਂਜੀ, ਆਪ ਆਉਂਦੇ ਆਹੋ, ਮਤਲਬ ਵੀ ਥੋੜਾ ਬਹੁਤਾ ਨਹੀਂ, ਮਤਲਬ ਮਾੜਾ ਮੋਟਾ ਕਰ ਲਈਦਾ ਕਿ ਜਿਹੜਾ ਹੱਥ ਪਤਾ ਚੱਲੀ ਜਾਵੇ ਕੰਮ, ਕਿ ਹੋਰ ਕੀ ਆ।
ਹੈਂ?
ਉਹ
ਬਹੁਤ ਵੈਰੀ ਗੁੱਡ ਬਾਈ, ਵੈਰੀ, ਇਹਦਾ ਨੌਲੇਜ ਜ਼ਰੂਰੀ ਹੈ। ਫਿਰ ਇਹ turbo ਕਿੱਥੋਂ ਕਰਾਇਆ?
turbo ਆਪਾਂ GS ਮੋਗੇ ਵਾਲਿਆਂ ਕੋ।
GS ਮੋਗੇ ਵਾਲਾ ਤੋਂ।
ਹਾਂਜੀ, ਫਰਕ ਭਾਜੀ ਗੱਲ ਪਤਾ ਕਿੱਦਾਂ, ਹੁਣ ਜਿੱਦਾਂ ਅਸੀਂ ਪਹਿਲਾਂ ਮਿਲੇ ਲਿਆਉਂਦੇ ਹੁੰਦੇ ਹਨਾ, ਤੇ ਪਹਿਲਾਂ ਜਿੱਦਾਂ ਹਾਈ ਗੇਅਰ 'ਚ tractor ਚਾੜੀਦਾ ਸੀ ਚੜਾਈ ਤੇ ਪਹਾੜੀ ਤੇ, ਤੇ ਦੂਜਾ ਗੇਅਰ ਜਾਂ ਪਹਿਲਾ ਗੇਅਰ ਪਾਉਣਾ ਪੈਂਦਾ ਹੁੰਦਾ ਸੀ, ਤੇ ਅੱਜ ਅਸੀਂ ਚੜਾਈ ਚੜ੍ਹ ਗਏ, ਚੌਥੇ ਗੇਅਰ 'ਚ ਚੜ੍ਹਦਾ ਆ, ਕਿਉਂਕਿ RPM ਨਹੀਂ ਡ੍ਰੌਪ ਕਰਨ ਦਿੰਦੀ turbo, ਇੰਨਾ ਫਰਕ ਪੈਂਦਾ।
ਪਿਆ ਫਿਰ ਫਰਕ ਪੂਰਾ? ਹੂੰ ਹੂੰ ਚੌਥੇ ਚ ਆਈ ਆ। ਹੂੰ ਇੰਨਾ ਫਰਕ ਆ। ਤੇ ਫਿਰ ਤੇਲ ਦਾ ਖਰਚਾ ਬਈ ਕਿਵੇਂ ਆਇਆ?
ਤੇਲ ਦਾ ਖਰਚਾ ਬਹੁਤ ਘੱਟ ਜਾਂਦਾ ਵੀ turbo ਦਾ, ਹੋਰ ਨਹੀਂ ਗੱਲ ਕੋਈ।
ਘਟਦਾ ਵਧਿਆ? ਪਹਿਲਾਂ ਵੱਧਦਾ ਸੀਗਾ ਜਦੋਂ ਤੁਸੀਂ ਵੀ ਬਿਨਾਂ turbo ਤੋਂ ਪਹਾੜੀਆਂ ਤੇ ਲਿਆਉਂਦੇ ਸੀ ਉਦੋਂ ਵੱਧ ਸੀ, ਹੁਣ ਘੱਟ ਆ।
ਪਹਿਲਾਂ ਬਿਨਾਂ turbo ਤੋਂ। ਹਾਂਜੀ ਹਾਂਜੀ, ਆਹ ਵੇਖੋ ਵੀਰ ਕੋ ਆਵੇ ਭੱਜਣ ਦੀ ਵੀਡੀਓ ਹੈਗੀ, ਆਹ ਵੇਖੋ ਅਜੇ ਵੱਡੇ ਟਾਇਰ ਪਾਏ ਸੀ, ਆਹ ਵੇ ਕਿੰਨੇ ਦੇ ਕਿੱਦਾਂ ਭੱਜਿਆ ਜਾਣ ਡਿਆ।
ਠੀਕ ਹੈ। ਲਓ ਜੀ, ਕਿੰਨੇ ਸਪੀਡਾਂ ਤੇ ਆਉਂਦਾ ਜੀ
ਇਹ ਤੇ ਮੈਂ ਜਦੋਂ ਆਹ ਫੁੱਲ ਭਜਾਇਆ, ਇਹ 100 ਪਲੱਸ ਹੋਣਾ।
ਇਹ? 100 ਪਲੱਸ ਆ।
ਹਾਂਜੀ, ਤੇ ਅਜੇ ਵੱਡੇ ਰੋਡ ਤੇ ਨਹੀਂ ਆ, ਸਿੰਗਲ ਰੋਡ ਆ।
ਹਾਂ, ਸਿੰਗਲ ਰੋਡ ਆ, 100 ਪਲੱਸ ਆਉਂਦਾ।
ਹਾਂਜੀ, ਕੀ ਹੁਣ ਮਤਲਬ ਵੀ turbo ਦਾ ਭਾਜੀ ਆਪਣਾ 60-62 ਹਜ਼ਾਰ ਰੁਪਈਆ ਲੱਗ ਗਿਆ ਸੀ ਵਿੱਚੇ, ਮਤਲਬ ਵੀ ਤੇਲ ਖਰਚਾ ਪਾ ਕੇ ਆਉਣ ਜਾਣ ਦਾ।
ਕੀ ਕਿੰਨਾ ਖਰਚਾ ਆਇਆ ਸੀ turbo ਦਾ? 60-62 ਹਜ਼ਾਰ ਰੁਪਇਆ। ਹਾਂ,
ਉੱਦਾਂ ਮਤਲਬ ਵੀ ਜਿਹੜੇ ਨੰਬਰ ਦੀ ਆਪਾਂ turbo ਲਵਾਈ ਜਾਵੇ, 61 ਨੰਬਰ, 62 ਨੰਬਰ, 12 HP, 15 HP, ਉਹ ਵੀਰ ਦੀ ਮਰਜ਼ੀ ਹੈ, ਜਿਹੜੇ ਵੀਰ ਨੇ ਲਵਾਉਣੀ ਆ ਉਹ ਫਿਰ ਉਸ ਹਿਸਾਬ ਨਾਲ ਖਰਚਾ ਹੋ ਜਾਂਦਾ।
ਠੀਕ ਹੈ। ਲਓ ਵੀ ਮਿੱਤਰੋ, 98 ਮਾਡਲ ਆ, turbo ਲੱਗਿਆ 62,000 ਦਾ ਤੇ ਉੱਤੋਂ ਬਈ ਡੈਕ ਲੱਗਿਆ। ਕਿੰਨੇ ਦਾ ਡੈਕ ਆ?
ਡੈਕ ਦੇ ਵੀਰ ਆਪਣਾ ਪੁਰਾਣਾ ਸੀ, ਮਤਲਬ ਕਿੱਕਰ ਦੀਆਂ ਬੇਸਾਂ ਇਹ ਪਹਿਲਾਂ ਉੱਤੇ ਲਵਾਈ ਹੁੰਦੀ ਸੀ ਪੇਟੀ, ਤੇ ਉਸ ਤੋਂ ਬਾਅਦ ਉਹ ਬੇਸਾਂ ਕਢਾ ਕੇ ਆਪਾਂ ਇਸੇ ਪੇਟੀ 'ਚ ਫਿੱਟ ਕਰਾਤੀਆਂ, ਤੇ ਇਹ ਸਾਡੀ 3200 ਦੀ ਪੇਟੀ ਲੱਗੀ।
ਹਾਂ, ਮੋਡੀਫਾਈ ਕਰਾਤਾ। ਹਾਂ ਹਾਂ
ਬਾਕੀ ਬੇਸਾਂ ਸਿਸਟਮ ਸਾਰਾ ਪੁਰਾਣਾ ਹੈ, ਤੇ ਇੱਕ ਬਸ 10,000 ਦੇ ਦਾ ਆਪਾਂ ਮੋਨੋ ਰਖਾਈ ਨਵੀਂ, ਬਸ ਬਾਕੀ ਸਭ ਕੁਝ ਪੁਰਾਣਾ ਹੈ।
ਹਾਂ ਹਾਂ, ਨਵੀਂ। ਠੀਕ ਹੈ। ਆ ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਦਿਖਾ ਦਿੰਨੇ। ਤੇ ਬਈ ਨੇ ਤੋਂ ਲਿਖਿਆ ਬਈ ਨਸਲਾਂ ਤੋਂ ਪਛਾਣੇ ਜਾਂਦੇ ਘੋੜੇ ਮਿੱਤਰਾ, ਬੰਦੇ ਨਹੀਂ ਪਛਾਣੇ ਜਾਂਦੇ ਗੱਲਬਾਤ ਤੋਂ।
ਇਹ ਜਿਹੜੀ ਚੀਜ਼ ਹੈ ਨਾ, ਇਹ ਹਰ ਸਾਲ ਪੈ ਖਾਂਦੀ, ਹਰ ਸਾਲ ਅਸੀਂ ਖੋਲ ਕੇ ਕਰਾ ਕੇ ਕੰਮ ਫਿਰ ਲਿਆਉਂਦੇ ਆ।
ਹਾਂ,
ਜੇ ਤੁਸੀਂ ਕਹੋ ਇੱਕ ਵਾਰੀ ਕੰਮ ਕਰਾ ਲਿਆ ਵਾ ਤੇ ਫਿਰ 10 ਸਾਲ ਵੇਖਣ ਦੀ ਲੋੜ ਨਹੀਂ, ਉਹ ਕੰਮ ਨਹੀਂ ਚੱਲਦਾ। ਇਹ ਚੀਜ਼ ਕਰਾਈ ਆ ਨਾ, ਇਹ ਹਰ ਸਾਲ ਖੁੱਲਣਾ, ਇਹਨੇ ਰਿਪੇਅਰ ਹੋਣਾ, ਫੇਰ ਹੀ ਇਹਨੇ ਚੱਲਣਾ।
ਹਰ ਸਾਲ ਪੈਸੇ ਖਾਣੇ ਆ, ਐ ਨਹੀਂ ਬਾਹੀ ਦੇ ਹਿਸਾਬ ਨਾਲ ਨਹੀਂ, ਬਾਹੀ ਵਾਲਾ ਤਾਲਮੇਲ ਨਹੀਂ।
ਖਾਣੇ ਉਹ ਗੱਲ ਹਰ ਸਾਲ ਇਹ ਆਏ ਨਾ ਆਈ ਦਾ ਤੇ 10-12 ਹਜ਼ਾਰ ਲੱਗਾ ਹੁੰਦਾ ਸੁੱਕਾ ਏਅਰ ਕਲੀਟਰ।
ਏਅਰ ਕਲੀਨਰ ਆ ਇਹ ਵੀ ਸੁੱਕਾ ਰਖਾਤਾ।
ਹਾਂਜੀ
ਠੀਕ ਹੈ। ਇਹ ਮੇਨ ਮੇਨ ਚੀਜ਼ਾਂ ਤੁਸੀਂ ਸਾਰੀਆਂ ਚੱਕਤੀਆਂ, ਸਲੈਂਸਰ ਚੇਂਜ ਕਰਤਾ ਕੁਛ, ਹਨਾ?
ਹਾਂਜੀ ਹਾਂਜੀ
ਠੀਕ ਆ ਬਾਈ, ਠੀਕ ਹੈ। ਮੈਨੂੰ ਇੱਕ ਗੱਲ ਦੱਸ ਬਾਈ, ਪਹਿਲਾਂ ਨਹੀਂ ਬਾਹੀ ਕਰਦਾ ਸੀ?
ਹਾਂਜੀ ਹਾਂਜੀ। ਨਹੀਂ ਬਾਈ ਤਾਂ ਬੜੇ ਚਿਰ ਦੀ ਕਰਦੇ ਆ ਪਹਿਲਾਂ।
ਪਹਿਲਾਂ?
ਹੁਣ ਆ ਵੀ ਜਦੋਂ ਮੈਂ ਤੁਹਾਨੂੰ ਪਹਿਲੀ ਕੰਡੀਸ਼ਨ ਵਿਖਾ ਦਿੰਦਾ ਵੀ ਪਹਿਲਾਂ ਕਿੱਦਾਂ ਦੀ ਸੀ ਕੰਡੀਸ਼ਨ tractor ਦੀ।
ਹੂੰ
ਆਹ ਜਦੋਂ turbo ਲਵਾਈ ਸੀ ਨਾ, ਵੀ turbo ਲੱਗੀ ਤੇ ਇਹਨੇ ਗਰਾਰੀਆਂ ਜਿਹੜੀਆਂ ਹੁੰਦੀਆਂ ਨੇ ਪੀਟੋ ਉਹ ਦੂਜੀਆਂ ਲਿਫਟ ਵਾਲੀਆਂ, ਲਿਫਟ ਵਾਲੀਆਂ ਗਰਾਰੀਆਂ ਬਣਤੀਆਂ ਇਹਨੇ।
ਹੂੰ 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 ਇਹ ਫਿਰ ਆਪ ਆਪ ਹੀ ਕਰਦੇ ਹੋ ਜ਼ਿਆਦਾਤਰ ਮੋਡੀਫਿਕੇਸ਼ਨ?
ਆਹ ਵੇਖੋ ਹੁਣ ਆਹ ਟਾਇਰ ਘੁਮਾਉਣ ਡੇ ਉੱਥੇ, ਜਦੋਂ ਅਸੀਂ ਗਏ ਨਾ ਬਟਾਲੇ ਮੇਲੇ ਤੇ, ਆਹ ਵੇਖੋ ਉਦੋਂ ਟਾਇਰ ਘੁਮਾਉਣ ਡੇ ਆ।
ਅੱਛਾ, ਠੀਕ ਹੈ ਜੀ, ਠੀਕ ਹੈ,
ਇਹ ਤਾਂ ਮਤਲਬ ਵੀ ਜੇ ਇਹ ਕੰਮ ਕਰਨਾ ਫਿਰ ਖਰਚਾ ਤਾਂ ਲੱਗਦਾ। ਵੇਖੋ ਹੁਣ ਆਵੇ ਆਹ ਟਰੱਕ ਨੂੰ ਆਰਾਮ ਨਾਲ ਕੱਟਣ ਡਿਆ ਉਹ।
ਠੀਕ ਹੈ ਜੀ, ਠੀਕ ਹੈ। ਆਹ ਤਾਂ ਟਰੱਕ ਨੂੰ ਕੱਟੀ ਆਉਂਦਾ।
ਹਾਂਜੀ,
ਲਓ ਮਿੱਤਰੋ, ਬੱਲੇ ਹੀ ਬੱਲੇ ਬੱਲੇ। ਹਾਂ, ਕਰ ਗਿਆ ਕਰੋ ਤਾਂ।
ਇਹ ਤੇ ਜਦੋਂ ਆਪਾਂ ਹਾਂਜੀ ਹਾਂਜੀ।
ਇੱਥੇ ਮੁੜਦਾ ਹੱਕ ਜਿਹਾ ਹਨਾ, ਫੇਰ ਆਉਂਦਾ ਸਵਾਦ।
ਤੇ ਆਹ ਹੁਣ ਪਹਿਲੀ ਇਦਾਂ ਦਾ ਸੀ ਪਹਿਲਾਂ, ਆਹ ਵੇਖੋ, ਆਹ ਵੇਖੋ ਪੁਰਾਣੀ ਵੀਡੀਓ ਜਦੋਂ ਖੱਟੇ ਰੇਮ ਸੀ ਤੇ ਉੱਤੇ ਸਿੰਗਲ ਬੇਸ ਡੈਕ ਲੱਗੀ ਸੀ।
ਇਹ ਪੁਰਾਣੀ ਵੀਡੀਓ ਆ।
ਆਹ ਇਦਾਂ ਦਾ ਸੀ ਪਹਿਲਾਂ ਇਹ।
ਇਹ ਤੁਹਾਡੇ ਬਾਪੂ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਫਿਰ ਸੱਚੋ ਘਰੇ ਨਹੀਂ ਲੜਦੇ ਬਾਪੂ ਵੀ ਆ ਤਾਂ ਤੂੰ?
ਉਹ ਗੱਲ ਪਤਾ ਕੀ ਆ, ਇਹ ਤੇ ਹੁੰਦਾ ਹੁੰਦਾ ਕੋ ਨਾ ਕੋ ਕਲੇਸ਼ ਹੁੰਦਾ ਹਰ ਇੱਕ ਦੇ ਘਰੇ ਹੁੰਦਾ ਇਹ।
ਹੁੰਦਾ ਮਾੜਾ ਮੋਟਾ ਤਾਂ ਨਾ।
ਜਦੋਂ ਇਹ ਫਿਰ ਕੰਮ ਕਰਾਉਣਾ ਗਾਲਾਂ ਵੀ ਪੈਣੀਆਂ ਮਿਲਦੀਆਂ ਮਿਲਦੀਆਂ ਜੀ।
ਲਓ ਵੀ ਬਾਈ ਕਹਿੰਦਾ ਵੀ ਮਾੜਾ ਮੋਟਾ ਤਾਂ ਗਾਲਾਂ ਮਿਲਦੀਆਂ ਹੀ ਆ, ਪ੍ਰਸ਼ਾਦੇ ਤਾਂ ਮਿਲਦੇ ਆ, ਪਰ ਐਂ ਆ ਵੀ ਗਾਲਾਂ ਕਿਉਂ ਹੁੰਦੀਆਂ ਨਾਲ ਹਨਾ, ਮੰਨ ਹੀ ਲੈਣੀਆਂ ਚਾਹੀਦੀਆਂ।
ਹਾਂਜੀ।
ਲਓ ਮਿੱਤਰੋ, ਇਹ ਸੀ ਵੀਰ ਜਿਨ੍ਹਾਂ ਨਾਲ ਤੁਹਾਨੂੰ ਮਿਲਾਇਆ, ਉਹਨਾਂ ਦੇ ਸ਼ੌਂਕ ਦਿਖਾਏ ਤੇ ਉਹਨਾਂ ਦੇ ਬਈ ਜਿਹੜਾ tractor ਦਾ ਸਾਰਾ ਸਿਸਟਮ ਜਚਾਇਆ।